ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਆ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆਪਾਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਨਵੇਂ ਘਰ ਵਿੱਚ ਸ਼ਿਫਟ ਹੋਣਾ ਤੇ ਆਪਾਂ ਹੋ ਗਏ ਆ।
ਡਰਾਇਰ ਲੈ ਕੇ ਆਵਾਂਗੇ।
ਤੇ ਆ ਸਾਡਾ ਰੂਮ ਆ ਤੇ ਆ ਸਾਡਾ ਦਿੱਦਾ ਪਿਆ ਵਾ। ਤੇ ਅੱਜ ਆਪਾਂ ਜਾ ਰਹੇ ਆ ਫੇਰ ਬਾਹਰ ਕਿਤੇ ਘੁੰਮਣ।
ਰੁਮਾਲ ਦੇ ਮੈਨੂੰ,
ਉਹ ਦਿੱਦੇ ਦਾ ਬੈਗ ਰੈਡੀ ਹੋ ਗਿਆ, ਰੁਮਾਲ ਉੱਥੇ ਅਜੇ ਥੋੜਾ ਰੂਮ ਦੀ ਸੈਟਿੰਗ ਕਰਨ ਵਾਲੀ ਆ, ਉਦਾਂ ਹੀ ਖਿਲਾਰਿਆ ਹੋਇਆ
ਰੁਮਾਲ। ਉਹ ਲਾਈਟਾਂ ਲਾ ਲੈਣੀਆਂ ਸੀ, ਅੱਜ ਛੁੱਟੀ ਸੀਗੀ ਯਾਰ।
ਤੇ ਤਾਂ ਕਰਕੇ ਹੌਲੀ ਹੌਲੀ ਚਲੋ ਕਰ ਲਾਂਗੇ ਸੈਟਿੰਗ। ਆ ਲਓ।
ਮੈਂ ਕਿਹਾ ਲਾਈਟਾਂ ਲਾ ਲੈਣੀਆਂ ਸੀ, ਅੱਜ ਛੁੱਟੀ ਸੀਗੀ।
ਤੇ ਇੱਥੇ ਦਿੱਦਾ ਸਾਡਾ ਪਿਆ ਆ, ਇਹ ਪਿਆ ਏ, ਇਹ ਵੀ ਘੁੰਮੀ ਘੁੰਮੀ ਕਰਨ ਚੱਲਿਆ ਵਾ।
ਲਾਈਟਾਂ ਨੇ ਖੇਡੀ ਨਾ ਕਰਨਾ ਸੀ।
ਅਸੀਂ ਗੁਰਦੁਆਰਾ ਸਾਹਿਬ ਚੱਲੇ ਆ, ਅਸੀਂ ਘੁੰਮੀ ਕਰਨ ਚੱਲੇ ਆ ਗੁਰਦੁਆਰਾ ਸਾਹਿਬ, ਹਨਾ? ਆਹੋ ਆਹੋ। ਹੁਣ ਆਪਾਂ ਜਾ ਰਹੇ ਆ ਬੱਸ ਤੇ। ਇੱਧਰ ਅਨੰਦਪੁਰ ਪਈ ਆ ਆਪਣੇ ਪ੍ਰੈਮ ਵਿੱਚ ਤੇ ਸਮੈਥਿਕ ਜਾ ਰਹੇ ਆ। ਉੱਥੇ ਕਹਿੰਦੇ ਸੀ ਨਗਰ ਕੀਰਤਨ ਆ, ਬਾਕੀ ਜਾ ਕੇ ਸਾਨੂੰ ਪਤਾ ਲੱਗੂਗਾ।
ਨਹੀਂ, ਫੋਟੋਆਂ ਖਿੱਚਦੀਆਂ ਅੱਜ, ਫੋਟੋਆਂ ਖਿੱਚਦੀਆਂ ਅੱਜ ਮੈਂ ਬਚਾ।
ਹੈ ਪਹੁੰਚ ਕੇ ਰੇਲਵੇ ਸਟੇਸ਼ਨ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਟ੍ਰੇਨ ਆਉਣੀ ਆ। ਤੇ ਇੱਧਰ ਸਾਡੀ ਆਨੰਦ ਕੌਰ ਨੂੰ ਭੁੱਖ ਲੱਗਿਆ ਹੀ ਰੋਣ ਲੱਗ ਗਈ। ਨਹੀਂ ਪੁੱਤ, ਦਿੰਨੇ ਆ ਦੁੱਧ, ਦਿੰਨੇ ਆ, ਦਿੰਨੇ ਆ, ਦੋ ਮਿੰਟ।
ਉਦਾਂ ਤੇ ਦਮਨ ਦਮਨ ਨੂੰ ਪੁੱਛ ਲੈਂਦੇ, ਪਤਾ ਲੈ ਲੈਂਦੇ ਹੁੰਦੇ।
ਹਾਂਜੀ, ਆਪਾਂ ਹੁਣ ਪਹੁੰਚ ਗਏ ਆ ਗੁਰੂ ਘਰ, ਜਾਂਦੇ ਆ, ਨਗਰ ਕੀਰਤਨ ਦੇਖਾਂਗੇ। ਪਟਾਕੇ ਵੱਜਣ ਡਏ ਆ। ਅਸੀਂ ਪਹੁੰਚ ਕੇ ਨਗਰ ਕੀਰਤਨ ਤੇ, ਬਹੁਤ ਜ਼ਿਆਦਾ ਰੌਣਕ ਆ ਨਗਰ ਕੀਰਤਨ ਤੇ। ਤੇ ਪਹਿਲਾਂ ਅਸੀਂ ਚਾਹ ਪਕੌੜੇ ਦਾ ਲੰਗਰ ਛਕ ਰਹੇ ਆ। ਸੀਗਾ ਪਹਿਲਾਂ ਢਿੱਡ ਭਰ ਲਈਏ, ਬਾਅਦ ਚ ਮੱਥਾ ਟੇਕਦੇ ਆ, ਕਿਉਂਕਿ ਘਰੋਂ ਵੀ ਭੁੱਖੇ ਆਏ ਸੀ, ਰੋਟੀ ਨਹੀਂ ਖਾਧੀ ਤੇ ਹੁਣ ਪਕੌੜੇ ਖਾਂਦੇ ਆ। ਲਓ ਜੀ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਤੇ ਆਨੰਦ ਕੌਰ ਹੁਣ ਸਾਡੀ ਪਈ ਆ ਸੁੱਤੀ। ਪਹਿਲਾਂ ਉੱਠ ਖੜੀ ਸੀਗੀ, ਹੁਣ ਜਦੋਂ ਇਹਨੇ ਉੱਠਣਾ ਤੇ ਇਹਨੇ ਦੁੱਧ ਪੀਣਾ ਵਿਚਾਰੀ ਨੇ। ਤੇ ਰੌਣਕ ਵਾਧੂ ਆ, ਦੂਰ ਦੂਰ ਤੱਕ ਲੋਕ ਨੇ। ਹੁਣ ਪੂੜੀਆਂ ਛੋਲੇ ਦੇ ਲੰਗਰ ਸੀ। ਹਨੀ ਕਹਿੰਦਾ ਮੈਂ ਕੋਈ ਲੰਗਰ ਨਹੀਂ ਛੱਡਣਾ, ਸਾਰੇ ਖਾ ਕੇ ਦੇਖਣੇ ਆ। ਆ ਬਾਕਿਆ ਡਲੋਈ ਜਾਂਦੇ ਆ, ਬਾਕਿਆ ਡਲੋਈ ਜਾਂਦੇ। ਇਹ ਵੀ ਬਾਹਰ ਨਿਕਲ ਕੇ ਕਹਿੰਦੀ ਮੈਂ ਦੇਖਣਾ ਵਾ।
ਆ ਗਿਆ ਨਾ ਕੀਰਤਨ ਸੀਗੀ, ਸਫਾਈ ਹੋ ਰਹੀ ਅੱਗੇ ਤੇ।
ਫੁੱਲਾਂ ਦੀ ਵਰਖਾ ਹੋ ਰਹੀ ਹੈ।
ਕਹਿਰ ਕਬੀਰਾ ਸੁਣੀ ਗਹੀਰਾ, ਕਹਿਰ ਕਬੀਰਾ ਸੁਣੀ ਗਹੀਰਾ,
ਹੁਣ ਬ੍ਰੈਡ ਦਾ ਲੰਗਰ ਚੱਲ ਰਿਹਾ। ਉਧਰ ਹਨੀ ਬ੍ਰੈਡ ਦਾ ਪੈਕੇਟ ਲੈਣ ਗਏ ਹੋਏ ਨੇ ਤੇ ਮੱਥਾ ਆਪਾਂ ਟੇਕ ਲਿਆ, ਨਗਰ ਕੀਰਤਨ ਲੰਘ ਗਿਆ ਸੀਗਾ, ਹੁਣ ਅੱਗੇ ਜਾਂਦੇ ਆ।
ਕਿੰਨਾ ਇਕੱਠ ਆ ਦੇਖ, ਸਾਰਾ ਪੰਜਾਬ ਹੀ ਇੱਥੇ ਮਤਲਬ।
ਜਲੇਬੀਆਂ ਦਾ ਲੰਗਰ ਉਧਰ, ਹਨੀ ਰਾਜਮਾ ਚੌਲ ਦੀ ਲਾਈਨ 'ਚ ਖੜੇ ਨੇ। ਹੁਣ ਨਗਰ ਕੀਰਤਨ ਗੁਰਦੁਆਰਾ ਸਾਹਿਬ ਵਿੱਚ ਆ ਗਿਆ ਸੀ ਤੇ ਹੁਣ ਚਲਾ ਰਹੇ ਨੇ ਪਟਾਕੇ, ਸਮਾਪਤੀ ਆ ਹੁਣ। ਆਹ ਰੋਈ ਜਾਂਦੀ ਹੈ ਤਿੱਦਾਂ ਤਿੱਦਾਂ ਰੋਈ ਜਾਂਦਾ, ਪਤਾ ਨੀ ਕਿਉਂ। ਤੇ ਹੁਣ ਸਮਾਪਤੀ ਆ, ਹੁਣ ਆਪਾਂ ਵੀ ਘਰ ਜਾ ਰਹੇ ਆ। ਹੁਣ ਅਸੀਂ ਜਾਣ ਲੱਗੇ ਸੀ, ਪਰ ਟ੍ਰੇਨ ਆ ਜਿਹੜੀ ਸਾਡੀ ਲੇਟ ਹੋਣੀ ਆ। ਫਿਰ ਅਸੀਂ ਇੱਧਰੋਂ ਇੱਥੇ ਗੁਰੂ ਘਰ ਆ ਗਏ ਸੀ ਤੇ ਗੁਰੂ ਪਾਠ ਚੱਲ ਰਿਹਾ ਹੁਣ ਗੁਰੂ ਘਰ।
ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰ ਹਰ।
ਹੁਣ ਆਪਾਂ ਜਾ ਰਹੇ ਹਾਂ ਘਰ train ਤੇ, ਤੇ ਬਹੁਤ ਹਨੇਰਾ ਹੋ ਗਿਆ ਸਾਨੂੰ ਕਾਫੀ ਜ਼ਿਆਦਾ, ਤੇ ਆਨੰਦ ਕੌਰ ਸੁੱਤੀ ਪਈ ਆ ਆਪਦੀ ਪ੍ਰੈਮ 'ਚ।
Welcome aboard this West Midlands Railway service for Wolverhampton.
ਹੁਣ ਆਪਾਂ ਕਰ ਰਹੇ ਹਾਂ ਘਰ ਜਾਣ ਨੂੰ ਬੱਸ ਦੀ ਵੇਟ। ਇੱਧਰ ਫੋਨ ਦੇਖ ਰਹੇ ਨੇ ਤੇ ਇੱਧਰ ਵੇਟਿੰਗ 'ਚ ਅਸੀਂ ਬੈਠੇ ਹਾਂ, ਵੇਟ ਕਰ ਰਹੇ ਹਾਂ। ਹਾਂਜੀ, ਹੁਣ ਆਪਾਂ ਘਰ ਆ ਗਏ ਸੀ ਤੇ ਇੰਨਾ ਜ਼ਿਆਦਾ ਥੱਕ ਚੁੱਕੇ ਆ ਨਾ, ਬਹੁਤ ਜ਼ਿਆਦਾ। ਪਰ ਇਹਦਾ ਅੱਜ ਥ੍ਰੀ ਮੰਥ ਵੀ ਕੰਪਲੀਟ ਹੋਣ ਵਾਲਾ ਤੇ ਉਹ ਵੀ ਆਪਾਂ ਫੋਟੋ ਵਗੈਰਾ ਤੇ ਕੇਕ ਕੱਟਣਾ ਆ, ਤੇ ਹੁਣ ਉਹਦੀ ਤਿਆਰੀ ਕਰਦੇ ਪਏ ਆ। ਥੱਕ ਹੰਬ ਕੇ ਆ ਕੇ ਘਰ ਆਹ ਡਰੈਸ ਪਾਉਣੀ ਆ ਇਹਦੇ ਆਹ ਵਾਲੀ, ਤੇ ਨਾਲ ਆ ਇਹਦਾ ਸਿਰ ਵਾਲਾ ਬੈਂਡ ਤੇ ਨਾਲ ਸਪੈਕਸ, ਐਨਕਾਂ। ਤੇ ਪਹਿਲਾਂ ਥ੍ਰੀ ਲਿਖਦੇ ਆ। ਹੁਣ ਅਸੀਂ ਲਿਖ ਰਹੇ ਹਾਂ ਕੈਂਡੀ ਨਾਲ ਥ੍ਰੀ ਮੰਥ। ਥ੍ਰੀ ਲਿਖ ਰਹੇ ਹਾਂ, ਦੇਖਦੇ ਹਾਂ ਕਿੱਦਾਂ ਲਿਖਿਆ ਜਾ ਰਿਹਾ। ਦੇਖਦੇ ਹਾਂ ਕਾਮਯਾਬ ਹੁੰਦੇ ਆ ਜਾਂ ਨਹੀਂ। ਮੈਂ ਐਂ ਥੋੜੀ ਲਾਈਆਂ ਇਹ, ਪਤਾ ਮੈਂ ਕਿਵੇਂ ਲਾਈਆਂ।
ਨਹੀਂ ਨਹੀਂ, ਤੁਸੀਂ ਨਾ, ਮੈਂ ਤਾਂ ਤੁਹਾਨੂੰ ਇਹੀ ਕਹੂੰ, ਤੁਸੀਂ ਜਨਵਰੀ ਤੱਕ ਤੁਹਾਡਾ ਦਿਲ ਆ, ਤੁਸੀਂ ਇੰਡੀਆ ਜਾ ਆਓ, ਠੀਕ ਹੈ? ਮੁੜ ਕੇ ਤੁਸੀਂ ਆ ਕੇ ਕੋਈ ਛੋਟਾ ਮੋਟਾ ਕੰਮ ਫੜ ਲਿਓ। ਜੇ ਤੁਹਾਡਾ ਫਿਰ ਵੀ ਨਾ ਦਿਲ ਲੱਗਿਆ, ਤੁਸੀਂ ਛੇ ਮਹੀਨੇ।